ਸ੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨਾ। ਅਮਰਦਾਸ ਗੁਰ ਹਿਰਦੇ ਧਿਆਵ, ਜੀ ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਸ੍ਰੀ ਅਰਜਨ ਬਿਗਨਨ ਕੇ ਨਾਸ਼, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸਭ ਸੁਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰਾ ਸਤਿਗੁਰੂ ਜੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਵਿਘਨ ਵਿਨਾਸ਼ਨ ਸੋਏ। ਦੋਹਰਾ। ਇਸ ਪ੍ਰਕਾਰ ਸਤਿਗੁਰ ਕੇ ਹੇਰ ਚਰਤ ਬਿਸਮਾਏ, ਸਹ ਕਸੌਠੀ ਸਿੱਖ ਕਉ ਕੋ ਬੇਮੁਖ ਹੋਇ ਜਾਏ। ਇਸ ਪ੍ਰਕਾਰ ਸਤਿਗੁਰੂ ਕੇ ਹੇਰ ਚਰਤ ਬਿਸਮਾਏ, ਸਹ ਕਸੌਟੀ ਸਿੱਖ ਕਉ ਕੋ ਬੇਮੁਖ ਜਾਏ।
ਜੁਗੋ ਜੁਗ ਅਟਲ। ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਆਓ। ਸਤਿਗੁਰਾਂ ਦੇ ਹਜੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜਾਈ ਲੜੀਵਾਰ ਵਿਚਾਰਧਾਰਾ ਦੇ ਨਾਲ ਜੁੜ ਕਰਕੇ ਇਸ ਮਨੁੱਖਾ ਦੇਹੀ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਮਹਾਨ ਕਵੀ ਭਾਈ ਸੰਤੋਖ ਸਿੰਘ ਜੀ ਚੂੜਾਮਣੀ, ਜੋ ਮਹਾਰਾਜ ਦੇ ਪਾਵਨ ਹਦੂਦ ਅੰਦਰ ਆਪਾਂ ਵਿਚਾਰ ਕੱਲ੍ਹ ਦੇ ਦੀਵਾਨਾਂ ਅੰਦਰ ਸੁਣੀ ਕਿ ਮਹਾਰਾਜ ਨੇ ਬਚਨ ਕੀਤਾ ਕਿ ਇਹ ਲੇਪਣੀ ਵਾਲੇ ਦੇ ਜੋ ਇਹਨੇ ਛਿੱਟੇ ਸਾਡੇ ਕੱਪੜਿਆਂ ਤੇ ਪਾ ਦਿੱਤੇ ਆ ਲੇਪਣ, ਇਹਦੇ ਕੋਈ ਆ ਕੇ ਲੱਫੜ ਮਾਰ, ਇਹਨੇ ਜੋ ਕਰਮ ਕੀਤਾ ਬਖਸ਼ਣ ਦੇ ਯੋਗ ਨਹੀਂ। ਸਾਰਿਆਂ ਨੇ ਕੁੱਟਿਆ। ਮਹਾਰਾਜ ਕਹਿੰਦੇ ਇੱਕ ਨੇ ਬਚਨ ਮੰਨਣਾ ਸੀ, ਸਾਰਿਆਂ ਨੇ ਨਹੀਂ ਮੰਨਣਾ। ਸਾਰਿਆਂ ਨੇ ਤੁਸੀਂ ਮਾਰਿਆ ਤਾਂ ਇਹਦੇ ਕੇਸਾਂ ਦੀ ਬੇਅਦਬੀ ਹੋ ਗਈ, ਕੁੱਟ-ਕੁੱਟ ਕੇ ਤੁਸੀਂ ਇਹਨੂੰ ਬੇਹੋਸ਼ ਕਰ ਦਿੱਤਾ। ਤੁਸੀਂ ਇਹ ਤਾਂ ਹੁਣ ਬਚਨ ਮੰਨ ਲਿਆ ਵੀ ਮਹਾਰਾਜ ਸਿੱਖਾਂ ਨੇ ਕਿਹਾ ਤੁਹਾਡਾ ਬਚਨ ਸੀ, ਅਸੀਂ ਤਾਂ ਮੰਨੇ। ਮਹਾਰਾਜ ਕਹਿੰਦੇ ਫਿਰ ਇਹ ਗੱਲ ਆ ਤਾਂ ਆਪਣੀ ਕੋਈ ਲੜਕੀ ਦਾ ਰਿਸ਼ਤਾ ਦਿਓ ਇਹਨੂੰ, ਤਾਂ ਕੋਈ ਵੀ ਅੱਗੇ ਨਹੀਂ ਆਇਆ। ਤਾਂ ਫਿਰ ਇੱਕ ਕੰਧਾਰ ਦੇ ਰਹਿਣ ਵਾਲਾ ਜੋ ਸਿੱਖ ਸੀ ਮਹਾਰਾਜ ਦੀ ਹਜ਼ੂਰੀ ਅੰਦਰ, ਉਹ ਸਤਿਗੁਰਾਂ ਦੇ ਹਜ਼ੂਰ ਸਨਮੁਖ ਹੋਇਆ, ਆਪਣੀ ਬੇਟੀ ਦਾ ਰਿਸ਼ਤਾ ਉਹਨੇ ਅੱਗੇ ਕੀਤਾ। ਮਹਾਰਾਜ ਲਓ ਮੈਂ ਆਪਣੀ ਲੜਕੀ ਨੂੰ ਅੱਗੇ ਕਰਦਾ, ਇਹਦਾ ਰਿਸ਼ਤਾ ਲੇਪਨ ਨਾ ਕਰ। ਮਹਾਰਾਜ ਨੇ ਕਿਹਾ ਫਿਰ ਬਹੁਤ ਬਖਸ਼ਿਸ਼ਾਂ ਦੇ ਕੇ ਨਿਵਾਜਿਆ ਤੇ ਕਿਹਾ ਭਾਈ ਤੂੰ ਸਿੱਖੀ ਦੀ ਜਿਹੜੀ ਨੀਂਹ ਆ ਉਹ ਰੱਖ ਲਈ ਹੈ, ਸਾਡਾ ਬੋਲਾਂ ਦਾ ਜੋ ਪਿਆਰ ਸੀ ਤੂੰ ਰੱਖ ਲਿਆ, ਸਾਡੀ ਇੱਜ਼ਤ ਆਬਰੂ ਰੱਖ ਲਈ ਹੈ। ਤਾਂ ਮਹਾਰਾਜ ਨੇ ਫਿਰ ਬਖਸ਼ਿਸ਼ਾਂ ਕਰਕੇ ਉਹਦਾ ਜੋ ਆਨੰਦ ਕਾਰਜ ਹੈ ਉਹ ਆਪਣੀ ਹਜ਼ੂਰੀ ਦੇ ਅੰਦਰ ਕਰਾਇਆ। ਸਮਾਂ ਪਾ ਕੇ ਮਹਾਰਾਜ ਨੇ ਕਿਹਾ ਤੁਹਾਡੇ ਘਰ ਪੰਜ ਪੁੱਤਰ ਹੋਣਗੇ ਜੋ ਸਿੱਖ ਦਾ ਵੱਡੀ ਸਿੱਖੀ ਧਾਰਨ ਕਰਨਗੇ। ਮਹਾਰਾਜ ਨੇ ਇਸ ਤਰ੍ਹਾਂ ਇਤਿਹਾਸ ਦੇ ਵਿੱਚ ਦੱਸਣਾ ਕੀਤਾ। ਭਾਈ ਕਾਹਨ ਸਿੰਘ ਜੀ ਇਹ ਸਾਰਾ ਇਤਿਹਾਸ ਲਿਖਵਾ ਰਹੇ, ਜੋ ਅੱਗੇ ਹੈ ਮਾਤਾ ਗੁਜਰੀ ਨੂੰ ਦੇਵੀ ਦਾ ਪ੍ਰਸੰਗ ਸੁਣਾਇਆ ਜਾਣਾ ਹੈ। ਕਿਵੇਂ ਕਿਵੇਂ ਬਚਨ ਹੋ ਰਹੇ ਨੇ, ਕੀ ਸਤਿਗੁਰੂ ਮਹਾਰਾਜ ਦੱਸਣਾ ਕਰਦੇ ਆ, ਕੀ ਸਿੱਖਾਂ ਨੂੰ ਸਮਝਾ ਰਹੇ ਆ, ਕਿਸ ਤਰ੍ਹਾਂ ਮਾਤਾ ਜੀ ਨੂੰ ਪ੍ਰਸੰਗ ਸੁਣਾਇਆ ਜਾ ਰਿਹਾ, ਉਹ ਅੱਜ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਆਓ ਸਰਵਣ ਕਰਨ ਦਾ ਯਤਨ ਕਰੀਏ। ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ ਇਸ ਪ੍ਰਕਾਰ ਸਤਿਗੁਰ ਕੇ ਹੇਰ ਚਰਤ ਬਿਸਮਾਏ, ਕਿ ਸਤਿਗੁਰੂ ਜੀ ਇਸ ਪ੍ਰਕਾਰ ਚਿੱਤਰ ਵੇਖ ਕੇ ਸਾਰੇ ਹੈਰਾਨ ਹੋ ਗਏ। ਕਿਸ ਤਰ੍ਹਾਂ? ਸਹੈ ਕਸੌਟੀ ਸਿੱਖ ਕੋ ਕੋ ਬੇਮੁਖ ਹੋਏ ਜਾਏ। ਕੋਈ ਸਿੱਖ ਪਰਖ ਸਹਾਰਦਾ ਹੈ, ਕੋਈ ਸਿੱਖ ਬੇਮੁਖ ਹੋ ਜਾਂਦਾ। ਕਹਿੰਦੇ ਬਹੁਤ ਸਿੱਖਾਂ ਨੇ ਹੁਣ ਜੋ ਹੱਥ ਚੱਕਣ ਦਾ ਸੀ ਨਾ ਹੁਕਮ ਵੀ ਇਹਨੂੰ ਕੁੱਟਣਾ, ਤਾਂ ਸਾਰਿਆਂ ਨੇ ਮੰਨ ਲਿਆ। ਪਰ ਜੋ ਰਿਸ਼ਤੇ ਬਾਰੇ ਗੱਲ ਹੋਈ ਤਾਂ ਕਿਸੇ ਨੇ ਵੀ ਆਪਣੀ ਲੜਕੀ ਦਾ ਰਿਸ਼ਤਾ ਅੱਗੇ ਨਹੀਂ ਕੀਤਾ, ਇੱਕ ਨੇ ਕਰਿਆ। ਤੇ ਕਹਿੰਦੇ ਇਸ ਤਰ੍ਹਾਂ ਹੋਰ ਕੋਈ ਬਚਨ ਕਮਾ ਲੈਂਦਾ, ਕਈ ਰਹਿ ਜਾਂਦੇ, ਕਈ ਪਰਖ 'ਚ ਪੂਰੇ ਉਤਰ ਜਾਂਦੇ ਆ, ਕਈ ਪਰਖ ਦੇ ਵਿੱਚ ਬੇਮੁਖ ਵੀ ਹੋ ਜਾਂਦੇ। ਜਿਵੇਂ ਖਖਰਾਣੇ ਦੀ ਲੜਾਈ ਹੋਈ ਸੀ, ਚਾਲੀ ਸਿੱਖਾਂ ਨੇ ਬਦਾਵਾ ਲਿਖ ਦਿੱਤਾ ਸੀ ਭੁੱਖੇ ਰਹਿ ਕਰਕੇ ਵੀ ਅਸੀਂ, ਮਹਾਰਾਜ ਕਹਿੰਦੇ ਚਲੋ ਚਲੇ ਜਾਓ ਭਾਈ, ਕੋਈ ਨਹੀਂ, ਲਿਖ ਜਾਓ, ਅਸੀਂ ਤੁਹਾਡੇ ਗੁਰੂ ਨਹੀਂ, ਤੁਸੀਂ ਸਾਡੇ ਸਿੱਖ। ਉਹ ਭੁੱਖ ਨਾ ਸਹਾਰਦੇ ਹੋਏ ਲਾਲਚ ਕਰਕੇ ਚਲੇ ਗਏ। ਪਰ ਉਹ ਵੱਖਰੀ ਗੱਲ ਹੈ ਵੀ ਬਾਅਦ ਵਿੱਚ ਮਾਤਾ ਭਾਗੋ ਦੇ ਕਹਿਣ ਦੇ ਉੱਤੇ ਉਹ ਪ੍ਰੇਰੇ ਗਏ ਔਰ ਵਾਪਸ ਮੁਕਤਸਰ ਦੀ ਲੜਾਈ ਦੇ ਵਿੱਚ ਆ ਕੇ ਉਹਨਾਂ ਨੇ ਮੁਕਤੀ ਨੂੰ ਪ੍ਰਾਪਤ ਕੀਤਾ, ਜਾ ਕੇ ਜੰਗ ਯੁੱਧ ਦੇ ਵਿੱਚ ਸਹਾਇਤਾ ਕੀਤੀ ਸਤਿਗੁਰੂ ਪਿਤਾ ਦੀ। ਉਸ ਤਰ੍ਹਾਂ ਮਹਾਰਾਜ ਕਹਿੰਦੇ ਕਈ ਹੁਣ ਭਾਈ ਪਰਖ ਸਹਾਰਦੇ ਆ, ਕਈ ਨਹੀਂ ਸਹਾਰਦੇ। ਤਾਂ ਅੱਗੇ ਜੋ ਛੰਦਾਬੰਦੀ ਕਰ ਰਹੇ ਨੇ ਕਵੀ ਜੀ, ਨਿਸ਼ਾਨੀ ਛੰਦ ਉਗਰ ਤੇਜ ਮੁਖ ਪਰ ਰਹੈ, ਚਿਤ ਉਗਰ ਸੁਭਾਊ, ਉਗਰ ਬਲੋਬੋ ਰਸ ਭਰਿਓ ਸਭ ਹੁਣ ਸੁਨਾਊ। ਗੁਰੂ ਜੀ ਦੇ ਮੁਖ ਦੇ ਉੱਪਰ ਭਾਰੀ ਤੇਜ ਚਮਕ ਰਿਹਾ। ਕਹਿੰਦੇ ਉਹਨਾਂ ਦਾ ਸੁਭਾਅ ਵੀ ਬੜਾ ਤੇਜ਼ ਹੋ ਗਿਆ ਸੀ ਤੇ ਬੋਲਾਂ ਵਿੱਚ ਵੀ ਬੜਾ ਉੱਚਾ ਸੁਰ ਸੀ ਜਿਹੜਾ ਉਹ ਆ ਗਿਆ। ਆਸੈ ਅਤਿ ਗੰਭੀਰ ਜਿਨ ਔਰ ਧੀਰ ਪਰਵੀਨੰ, ਰਹੈ ਪ੍ਰਕਾਸ਼ਿਓ ਵੀਰ ਰਸ ਜਨ ਧਰਿਓ ਸਾਰੀ ਰੰਗ। ਤੇ ਕਹਿਣ ਲਾਗੇ ਜਿਨ੍ਹਾਂ ਨੇ ਆਸੇ ਬਹੁਤ ਗੰਭੀਰ ਸਨ, ਜਿਨ੍ਹਾਂ ਦਾ ਹਿਰਦਾ ਬੜਾ ਧੀਰਜਵਾਨ ਸੀ ਨਾ, ਉਹ ਸੂਰਵੀਰਤਾ ਦੇ ਨਾਲ ਭਰ ਗਿਆ। ਉਹਨਾਂ ਦੇ ਸਰੀਰ ਦੇ ਵਿੱਚ ਵੀਰ ਰਸ ਨੇ ਧਾਰਨਾ ਕਰ ਲਈ ਹੈ। ਵੀਰ ਰਸ ਦੇ ਵਿੱਚ ਆ ਕੇ ਸਤਿਗੁਰੂ ਜੀ ਬੋਲਦੇ ਨੇ। ਕਬਹੁ ਮੋਨ ਹੀ ਕਰ ਰਹੈ ਕਬ ਕਹੈ ਉਤਾਲੇ, ਬਾਗ ਜਥਾ ਨਿਕਸੈ ਬੰਧਨ ਤਿਮ ਹੋਏ ਤਤਕਾਲੇ। ਕਦੇ ਚੁੱਪ ਹੀ ਰਹਿੰਦੇ ਸਨ ਤੇ ਕਦੇ ਬਹੁਤ ਉਤਾਵਲੇ ਹੋ ਕੇ ਹੁਣ ਬੋਲੇ ਐ। ਮੁਖ ਦੇ ਵਿੱਚੋਂ ਕਹਿੰਦੇ ਵਚਨ ਨਿਕਲਿਆ ਹੈ ਕਿ ਉਸੇ ਤਰ੍ਹਾਂ ਤੁਰੰਤ ਹੋ ਜਾਂਦਾ ਹੈ। ਤਤ ਸਤ ਰਹੈ ਸੇਵਕ ਨਿਕਟ ਜੇ ਕਰ ਚਾਕਾਰ ਚਲਾਵੈ, ਅੰਤਰਜਾਮੀ ਸਤਿਗੁਰੂ ਮਨ ਕੀ ਲਖ ਪਾਵੈ। ਜਿਹੜੇ ਸੇਵਕ ਪਾਸ ਕੰਮ ਕਰਦੇ ਨੇ ਨਾ, ਉਹ ਡਰਦੇ ਰਹਿੰਦੇ ਨੇ, ਪਰ ਅੰਤਰਜਾਮੀ ਪਿਤਾ ਜੀ ਉਹਨੇ ਦਿਲਾਂ ਦੀਆਂ ਜਾਣਨ ਵਾਲੇ ਨੇ। ਸੁਤ ਸੁਭਾਊ ਕੋ ਦੇਖ ਕਰ ਸ੍ਰੀ ਗੁਜਰੀ ਮਾਤਾ, ਕਹਿ ਨਾ ਸਕੈ ਚਾਹਤ ਰਹੈ ਕਿਆ ਗਤ ਹੈ ਤਾਤਾ। ਪੁੱਤਰ ਦੇ ਸੁਭਾਅ ਨੂੰ ਵੇਖ ਕਰਕੇ ਮਾਤਾ ਗੁਜਰੀ ਜੀ ਕਹਿ ਨਹੀਂ ਸਕਦੇ ਸਨ, ਪਰ ਹਰ ਵੇਲੇ ਚਾਹੁੰਦੇ ਰਹਿੰਦੇ ਸਨ ਕਿ ਪੁੱਤਰ ਦੀ ਕੈਸੀ ਹਾਲਤ ਹੋ ਗਈ। ਕਿਤ ਬਾਰ ਗਮਨ ਨਿਕਟ ਬੈਠੇ ਅਬ ਲੋਕੈ, ਰੁਖ ਪਰਖੈ ਨ ਆਪਨ ਦਿਸ ਕਬਹੋ ਮੁਖ ਰੋਕੈ। ਕਈ ਵਾਰ ਪਾਸੇ ਜਾਂਦੇ ਨੇ, ਕਈ ਬੈਠ ਜਾਂਦੇ ਨੇ। ਜਦ ਗੁਰੂ ਜੀ ਦੇ ਰੁੱਖ ਨੂੰ ਆਪਣੇ ਵੱਲ ਦਾ ਨਹੀਂ ਸਨ ਵੇਖਦੇ ਤਾਂ ਮੁਖ ਤੋਂ ਕੁਝ ਕਹਿਣ ਤੋਂ ਰੁਕ ਵੀ ਜਾਂਦੇ ਨੇ। ਮਾਤਾ ਦਿਸ ਤੇ ਮੋਨ ਕਰ ਬੈਠੇ ਸਭ ਜਾਣੈ, ਹੋਏ ਭਵਿੱਖਤ ਮੈਂ ਜਥਾ ਕਬਹੂ ਨਹਿ ਮਾਨੈ। ਸਾਰੇ ਜਾਣਦੇ ਨੇ ਕਿ ਮਾਤਾ ਜੀ ਵਾਲੇ ਪਾਸੇ ਤੋਂ ਚੁੱਪ ਧਾਰਨਾ ਕੀਤੀ ਹੈ, ਜਿਵੇਂ ਭਵਿੱਖ ਵਿੱਚ ਹੋਵੇਗਾ ਉਸੇ ਤਰ੍ਹਾਂ ਕਹਿਣਾ ਨਹੀਂ ਮੰਨਦੇ। ਇਸ ਬਿਧ ਬੀਤੇ ਕਤਕ ਦਿਨ ਬਿਸਮਾਵਤ ਮਾਈ, ਹਿਤ ਬੋਲਣ ਦ੍ਰਿੜ ਬੁੱਧ ਕਰ ਨੰਦਨ ਡਿਗ ਆਈ। ਇਸ ਪ੍ਰਕਾਰ ਕਹਿੰਦੇ ਕਈ ਦਿਨ ਬੀਤ ਗਏ ਤੇ ਮਾਤਾ ਜੀ ਬਹੁਤ ਹੈਰਾਨ ਨੇ ਕਿ ਕੁਝ ਬੋਲਣ ਵਾਸਤੇ ਮਨ ਵਿੱਚ ਦ੍ਰਿੜਤਾ ਧਾਰ ਕੇ ਆਪਣੇ ਪੁੱਤਰ ਵਾਸ ਗਏ ਨੇ। ਬੈਠੇ ਹੁਤੇ ਇਕਾਂਤ ਤਬ ਨਹਿ ਸਿੱਖਣ ਭੀਰਾ, ਅਬ ਨੰਦ ਸੁਤ ਕੋ ਕਰਤ ਬੋਲੀ ਥਿਰ ਤੀਰਾ। ਉਸੇ ਸਮੇਂ ਕਹਿੰਦੇ ਗੁਰੂ ਜੀ ਦੇ ਇਕੱਲੇ ਬੈਠੇ ਸਨ ਤਾਂ ਸਿੱਖਾਂ ਦੀ ਭੀੜ ਨਹੀਂ ਸੀ। ਪੁੱਤਰ ਨੂੰ ਆਸ਼ੀਰਵਾਦ ਦੇ ਕੇ ਪਾਸ ਬੈਠ ਕੇ ਬੋਲੇ ਕਿ ਹੇ ਪੁੱਤਰ, ਹੇ ਸੁਤ, ਨਿਤ ਪ੍ਰਤ ਹੋਤ ਹੈ ਮੇਰੋ ਮਨ ਥੋਰਾ, ਸਿੱਖ ਨਾ ਬੋਲਿਓ ਮੈਂ ਕਬ ਹੋ ਕਰ ਮੋਹ ਸੋ ਤੋਰਾ। ਕਿਆ ਪੁੱਤਰ, ਨਿਤਾ ਪ੍ਰਤੀ ਮੇਰਾ ਮਨ ਥੋੜਾ ਹੁੰਦਾ ਜਾਂਦਾ, ਤੇਰੇ ਪਿਆਰ ਵਿੱਚ ਮੈਂ ਕੋਈ ਸੁੱਖ ਨਹੀਂ ਵੇਖਿਆ ਹੈ। ਇਸ ਤਰ੍ਹਾਂ ਮਾਤਾ ਜੀ ਬਚਨ ਕਰ ਰਹੇ ਨੇ, ਕਿਉਂਕਿ ਮਾਤਾ ਜੀ ਦੇ ਜੋ ਪਤੀ ਸਤਿਗੁਰੂ ਗੁਰੂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਨ ਤੇ ਪੁੱਤਰ ਕਲਗੀਧਰ ਹੋਣ ਤੇ ਜਿਸ ਦੀ ਵਾਰਤਾ ਸਦਾ ਨਾਮ ਸਿਮਰਨ ਵਾਲੀ ਸੀ ਨਾ, ਮੁਖ ਤੋਂ ਕੋਈ ਸ਼ੋਕਮਈ ਵਾਕ ਨਿਕਲਦਾ ਹੀ ਨਹੀਂ ਸੀ। ਤੇਰੇ ਪਿਆਰ ਵਿੱਚ ਮੈਂ ਕੋਈ ਸੁੱਖ ਨਹੀਂ ਮਹਾਰਾਜ ਕਹਿੰਦੇ ਵੇਖਿਆ, ਤੈਨੂੰ ਸੋਭਾ ਨਹੀਂ ਦੇ ਰਿਹਾ। ਇਸ ਤਰ੍ਹਾਂ ਮਹਾਰਾਜ ਦੇ ਨਾਲ ਮਾਤਾ ਜੀ ਬਚਨ ਕਰ ਰਹੇ ਵੀ ਤੁਸੀਂ ਐਸਾ ਸੂਰਬੀਰਤਾ ਵਾਲਾ, ਐਸਾ ਗਰਮ ਸੁਭਾਅ ਕਿਉਂ ਧਾਰਨ ਕੀਤਾ? ਪਿਆਰ ਵਾਲਾ, ਨਿਮਰਤਾ ਵਾਲਾ ਉਹ ਸੁਭਾਅ ਕਿੱਧਰ ਚਲਾ ਗਿਆ? ਪ੍ਰਥਮ ਤੁਮਾਰੇ ਪਿਤਾ ਹੋਏ ਸੋ ਪਰਲੋਕਾ, ਸਿਮਰਤ ਮਿਰਦਲ ਸੀਸਲ ਕੋ ਊਜ ਉਪਜਤ ਮੁਝ ਸੋਕਾ। ਤਾਂ ਕਹਿਣ ਲੱਗੇ ਮਾਤਾ ਜੀ, ਪੁੱਤਰ ਪਹਿਲਾਂ ਤੁਹਾਡੇ ਪਿਤਾ ਜੀ ਪਰਲੋਕ ਗਮਨ ਕਰ ਗਏ ਤੇ ਪਿਤਾ ਜੀ ਦੇ ਕੋਲ ਆਪ ਕੋਮਲ ਤੇ ਸੁਸ਼ੀਲ ਸੁਭਾਅ ਨੂੰ ਯਾਦ ਕਰਕੇ ਮੈਨੂੰ ਬਹੁਤ ਦੁੱਖ ਹੁੰਦਾ ਹੈ। ਧਰਨੀ ਸਮ ਧੀਰਜ ਧਰਨ ਸਮਰੱਥ ਸਭ ਭਾਤੀ, ਅਜਮਤ ਦਈ ਨ ਸਿਰ ਦਇਓ ਚਿਤਵਤ ਦਿਨ ਰਾਤੀ। ਕਹਿੰਦੇ ਉਹਨਾਂ ਦੇ ਵਿੱਚ ਬੜੀ ਕੋਮਲਤਾ, ਬੜਾ ਸ਼ੀਲ ਸੁਭਾਅ ਸੀ। ਉਹਨਾਂ ਦੀ ਨਿਮਰਤਾ, ਉਹਨਾਂ ਦਾ ਸ਼ੀਲਤਾ, ਬੜੀ ਕੋਮਲਤਾ ਨੂੰ ਯਾਦ ਕਰਕੇ ਮੇਰਾ ਮਨ ਦੁਖੀ ਹੁੰਦਾ ਹੈ, ਕਿਉਂਕਿ ਉਹ ਧਰਤੀ ਵਾਂਗ ਧੀਰਜਵਾਨ ਨੇ, ਹਰ ਪ੍ਰਕਾਰ ਦੀ ਸਮਰੱਥਾ ਰੱਖਦੇ ਸੀ। ਕਰਾਮਾਤ ਨਹੀਂ ਵਿਖਾਈ ਉਹਨਾਂ ਨੇ, ਦਿਨ ਰਾਤ ਸਿਰ ਦੇਣ ਬਾਰੇ ਵਿਚਾਰਿਆ ਹੋਇਆ, ਹਰ ਵੇਲੇ ਸਿਮਰਨ ਵਿੱਚ ਜੁੜੇ ਰਹਿਣ। ਸਤਿਗੁਰੂ ਪਿਤਾ ਜੀ ਦੀ ਮਾਤਾ ਜੀ ਉਹ ਸਮੇਂ ਦਾ ਵਿਚਾਰ ਧਾਰਾ ਦਰਸ਼ਨ ਕਰਾ ਰਹੇ ਨੇ ਕਿ ਜਦ ਮੁਗਲਾਂ ਨੇ ਸਤਿਗੁਰੂ ਨੂੰ ਸ਼ਹੀਦ ਕੀਤਾ ਤੇ ਕਿਹਾ ਭਾਈ ਜਾਂ ਤਾਂ ਕਰਾਮਾਤ ਵਿਖਾਓ, ਜਾਂ ਸੀਸ ਦੇਣ ਲਈ ਤਿਆਰ ਹੋ ਜਾਓ, ਜਾਂ ਫਿਰ ਸਾਡੀਆਂ ਜੋ ਗੱਲਾਂ ਨੇ ਉਹ ਮੰਨ ਜਾਓ। ਤਾਂ ਪਿਤਾ ਜੀ ਕਹਿਣ ਲੱਗੇ, ਭਾਈ ਸ਼ਹੀਦੀ ਕਰਾਉਣੀ ਸਾਨੂੰ ਮਨਜ਼ੂਰ ਆ, ਤੁਹਾਡੇ ਬਚਨ ਅਸੀਂ ਮੰਨਣੇ ਨਹੀਂ, ਤੇ ਕਰਾਮਾਤ ਕਹਿਰ ਦਾ ਨਾਂ। ਇਸ ਤਰ੍ਹਾਂ ਮਹਾਰਾਜ ਨੂੰ ਦੱਸਣਾ ਕਰਦੇ ਕਿ ਸ਼ਹੀਦੀ ਨੂੰ ਕਬੂਲ ਕਰ ਲੈ, ਸ਼ਹਾਦਤ ਨੂੰ ਕਬੂਲ ਕਰ ਲੈ, ਕਰਾਮਾਤ ਨਹੀਂ ਵਿਖਾਈ। ਤਾਂ ਇਸ ਤਰ੍ਹਾਂ ਆਪਣੇ ਜੋ ਬਲੀਦਾਨ ਬਾਰੇ ਸੋਚਿਆ, ਹਿੰਦ ਦੀ ਚਾਦਰ ਬਣੇ ਤੁਹਾਡੇ ਪਿਤਾ ਜੀ, ਤਾਂ ਉਹਨਾਂ ਦੀ ਲਾਸਾਨ ਸ਼ਹਾਦਤ ਨੂੰ ਮੇਰਾ ਮਨ ਯਾਦ ਕਰਦਾ। ਪਹੁੰਚੇ ਆਦ ਕੰਤ ਲਖ ਸੰਸੇ ਚਿਤ ਹੋਤੇ, ਗੁਰੂਨ ਕੇ ਵਡ ਗੁਰੂ ਹੈ ਜਨਮੇ ਤੁਮ ਮੋਤੇ। ਮੈਂ ਅੱਜ ਇਕਾਂਤ ਵੇਖ ਕੇ ਪਹੁੰਚੀ ਹਾਂ ਤੇ ਚਿੱਤ ਦੇ ਸੰਸੇ ਵਿਚਾਰ ਕੇ ਆਈ ਹਾਂ। ਗੁਰੂਆਂ ਦੇ ਵੱਡੇ ਗੁਰੂ ਜੀ ਨੇ ਮੇਰੇ ਘਰ ਜਨਮ ਲਿਆ ਹੈ। ਸਰਬ ਰੀਤ ਸਮਰੱਥ ਮਹਾ ਜਿਤ ਚਹੋ ਬਣਾਵੋ, ਅਚਰ ਚਰੈ ਚਰ ਅਚਰ ਹੋਏ ਹੋਏ ਲਾਗੋ ਮੁਖੋਂ ਅਲਾਵੋ। ਤਾਂ ਕਹਿਣ ਲੱਗੇ ਸਭ ਰੀਤੀਆਂ ਦੇ ਨਾਲ ਤੁਸੀਂ ਸਮਰੱਥ ਹੋ, ਜੋ ਚਾਹੋ ਉਹ ਬਣ ਸਕਦਾ, ਉਹ ਹੋ ਸਕਦਾ। ਜੇ ਥੋੜ੍ਹਾ ਜਿਹਾ ਵੀ ਮੁਖ ਤੋਂ ਕੱਢ ਦੇਵੋ ਤਾਂ ਨਾ ਚਰਨਾਂ ਵਾਲੇ ਜੀਵਾਂ ਦੀ ਚਰਨ ਲੱਗ ਜਾਣ ਤੇ ਚਰਨ ਵਾਲੇ ਜੀਵ ਨਾ ਕਹਿੰਦੇ ਚਰਨ ਵਾਲੇ ਹੋ ਜਾਣ। ਤੇ ਇਸ ਤਰ੍ਹਾਂ ਮਹਾਰਾਜ ਨੂੰ ਮਾਤਾ ਜੀ ਕਹਿਣ ਲੱਗੇ ਤੁਸੀਂ ਹਰ ਤਰ੍ਹਾਂ ਦੇ ਸਮਰੱਥ ਹੋ, ਤੁਹਾਡੇ ਜੋ ਇੱਕ ਵਚਨ ਦਾ ਕੰਮ ਹੈ, ਇੱਕੋ ਮੁਖੋਂ ਬੋਲ ਬੋਲੋਗੇ ਉਸੇ ਵੇਲੇ ਸੰਪੂਰਨ ਹੋ ਜਾਣਗੇ। ਕਾਇਆ ਜਾਨੋ ਕਿਮ ਹੋਏਗੀ ਲਾਗੋ ਮੋਹਿ ਅਗਾਰੇ, ਜਹ ਚਿਤਵਤ ਚਿਤਵਤ ਰਹੋ ਚਿੰਤਾ ਚਿਤ ਭਾਰੀ। ਮੈਂ ਕੀ ਜਾਣਦਾ ਹਾਂ ਅੱਗੇ ਮੇਰੀ ਕੀ ਹਾਲਤ ਹੋਵੇਗੀ, ਹਰ ਵੇਲੇ ਵੱਡੀ ਚਿੰਤਾ ਧਾਰ ਕੇ ਚਿੰਤਾ ਵਿੱਚ ਸੋਚਦੀ ਰਹਿੰਦੀ ਹਾਂ।
ਮੇਰੋ ਮੋਹ ਨਾ ਛੁਟਸ ਹੈ, ਤੁਮ ਬੋਲੋ ਨਾਹੀ, ਹਸੈ ਸਰੀਕ ਕੁਤਰ ਕੁਤਰਕ ਕਰ ਬੋਲਤ ਬਹੁ ਰਾਹੀ। ਕਹਿੰਦੇ ਮੇਰਾ ਮੋਹ ਜਾਂਦਾ ਨਹੀਂ, ਤੁਸੀਂ ਬੋਲਦੇ ਨਹੀਂ। ਸ਼ਰੀਕ ਹੁਜਤਾਂ ਕਰਕੇ ਬਹੁਤ ਤਰ੍ਹਾਂ ਨਾਲ ਕਹਿੰਦੇ ਨੇ ਕਿ ਮੇਰਾ ਹਾਸਾ ਉਡਾਉਂਦੇ ਨੇ, ਮਜ਼ਾਕ ਕਰਦੇ ਨੇ ਮੈਨੂੰ। ਤਾਂ ਕਰੇ ਆਰਾਧਨ ਚੰਡਕਾ ਕਲਯੁਗ ਮੈਂ ਸਾਧੀ, ਇਸੀ ਹੇਤ ਇੱਕ ਵਾਰ ਹੀ ਭਈ ਸੁਨ ਸਮਾਧੀ। ਤਾਂ ਮਾਤਾ ਜੀ ਬਾਰੇ ਗੁਰੂ ਜੀ ਨੇ ਲਿਖਤੇ ਆ ਕਿ ਤਾਤ ਮਾਤ ਮਰ ਅਲਖ ਅਰਾਧਾ, ਬਹੁ ਵਿਧ ਜੋਰ ਸਾਧਨਾ ਸਾਧਾ। ਸਾਧਨ ਕਰਨ ਵਾਲੀ, ਅਲਖ ਦੀ ਆਰਾਧਨਾ ਕਰਨ ਵਾਲੀ ਮਾਤਾ ਜੀ ਐਸੀ ਚਿੰਤਾ 'ਚ ਗਲਤਾਨ ਹੋ ਜਾਏ, ਇਹ ਤੱਥ ਮੰਨਣ ਦੇ ਯੋਗ ਨਹੀਂ ਹੈ। ਤੁਸੀਂ ਇਹ ਚਿੰਤਾ ਤੋਂ ਬਾਹਰ ਆ ਜਾਓ। ਤਾਂ ਮਹਾਰਾਜ ਕਹਿੰਦੇ ਇਸ ਕਰਕੇ ਅਸੀਂ ਦੇਵੀ ਦੀ ਆਰਾਧਨਾ ਕਰਕੇ ਕਲਯੁਗ ਦੇ ਵਿੱਚ ਸਾਧੀ ਹੈ, ਜਿਸ ਵਾਸਤੇ ਇੱਕ ਵਾਰ ਸੁਨ ਸਮਾਧ ਲਾ ਕਰਕੇ ਅਸੀਂ ਕਿਸੇ ਨਾਲ ਨਹੀਂ ਬੋਲਣਾ ਚਾਹੁੰਦੇ। ਕੇਚਤ ਕਹਤੇ ਸਰ ਪਰਸ ਪਰ ਜੋ ਕਾਮ ਅਰੰਭਾ, ਸੋ ਪੂਰਾ ਹੋਏ ਸ ਨਹੀਂ ਬਹੁ ਭਇਓ ਅਚੰਭਾ। ਮਾਤਾ ਜੀ, ਅਸੀਂ ਕਿਸੇ ਨਾਲ ਨਹੀਂ ਬੋਲਣਾ, ਸੁੰਨ ਸਮਾਧੀ ਲਾ ਕੇ ਰਹਿਣਾ ਹੈ, ਕਿਉਂਕਿ ਕਈ ਆਪਸ ਵਿੱਚ ਕਹਿੰਦੇ ਨੇ ਜਿਹੜਾ ਕੰਮ ਆਰੰਭਿਆ ਹੈ ਨਾ, ਉਹ ਅਸੀਂ ਪੂਰਾ ਕਰਨਾ, ਪੂਰਾ ਨਹੀਂ ਹਜੇ ਹੋ ਰਿਹਾ। ਇਸ ਕਰਕੇ ਹੈਰਾਨ ਭਾਵ ਉਦਾਸ ਹੋ ਗਏ ਹਾਂ ਵੀ ਜਿਸ ਕਾਰਨ ਸਾਨੂੰ ਸਤਿਗੁਰੂ ਅਕਾਲ ਪੁਰਖ ਨੇ ਭੇਜਿਆ ਹੈ, ਉਹਨਾਂ ਦੇ ਬਚਨਾਂ ਦੇ ਫੁੱਲ ਚੜ੍ਹਾ ਰਹੇ ਹਾਂ ਅਸੀਂ, ਉਹ ਬਚਨ ਪੂਰਾ ਕਰਨਾ ਹਲੇ ਹੋ ਨਹੀਂ ਰਿਹਾ ਗਾ। ਇਸ ਕਰਕੇ ਉਹ ਬਚਨ ਨੂੰ ਸੰਪੂਰਨ ਕਰਨ ਵਾਸਤੇ ਦੀ ਇਹ ਸਾਰਾ ਕੁਝ ਕਰ ਰਹੇ ਹਾਂ। ਕੇਚਤ ਕਹੈ ਅਪਰ ਬਿਦ ਸਾਧਕ ਦਿਜ ਜੋ, ਕਲੀ ਕਾਲ ਤੇ ਤਰਾਸ ਧਾਰ ਖਿਸਕਿਓ ਤਦ ਸੋ। ਕਈ ਹੋਰ ਵਿਧੀ ਅਨੁਸਾਰ ਕਹਿੰਦੇ ਨੇ ਜਿਹੜਾ ਹਵਨ ਕਰਾਉਣ ਵਾਲਾ ਬ੍ਰਾਹਮਣ ਸੀ ਉਹ ਕਲਯੁਗ ਦਾ ਡਰ ਧਾਰ ਕੇ ਇੱਥੋਂ ਖਿਸਕ ਗਿਆ ਹੈ। ਤੇ ਇਸ ਲਈ ਇਕਤਕ ਮਨ ਭਾਵਤੀ ਬਹੁ ਬਾਤ ਬਣਾਈ, ਕਿਰਪਾ ਦ੍ਰਿਸ਼ਟ ਕਰ ਆਪ ਤ ਅਬ ਮੁਝ ਦੇਹੁ ਬਤਾਈ। ਇਸ ਤਰ੍ਹਾਂ ਮਨ ਪਾਉਂਦੀਆਂ ਬਹੁਤ ਗੱਲਾਂ ਬਣਾਉਂਦੇ ਨੇ, ਕਿਰਪਾ ਦ੍ਰਿਸ਼ਟੀ ਕਰਕੇ ਆਪ ਸਾਰੀਆਂ ਗੱਲਾਂ ਮੈਨੂੰ ਦੱਸ ਦੇਵੋ। ਮਾਤ ਪਿਤਾ ਗੁਰਦੇਵ ਹੈ, ਮਨ ਕੈ ਬਹੁ ਭਾਤੀ, ਜਥਾ ਜੋ ਕਹੀਐ ਸਕਲ ਵਰਤੈ ਸੁਖ ਸ਼ਾਂਤੀ। ਤਾਂ ਕਹਿੰਦੇ ਮਾਤਾ ਪਿਤਾ ਪੂਜਣ ਦੇ ਯੋਗ ਹੈ। ਇਹ ਗੱਲ ਮੰਨ ਕੇ ਜਥਾ ਯੋਗ ਸਾਰਾ ਵਰਤਾਂਤ ਕਹਿ ਕੇ ਮਹਾਰਾਜ ਸੁਣਾਉਣਾ ਕਰਦੇ ਆ ਤਾਂ ਕਿ ਮੇਰੇ ਮਨ ਦੇ ਵਿੱਚ ਸੁੱਖ ਸ਼ਾਂਤੀ ਵਸੇ।
ਸੁਣ ਜਨਨੀ ਕੇ ਬੈਨ ਕੋ ਉਠ ਤੂਸਣ ਚਾਲੇ, ਸ਼੍ਰੀ ਗੁਜਰੀ ਕੋ ਪ੍ਰਸੰਗ ਲੈ ਹਿਤ ਕਹਿਣ ਸੁਖਾਲੇ। ਮਾਤਾ ਜੀ, ਇਹ ਬਚਨ ਸੁਣੋ। ਫਿਰ ਮਾਤਾ ਜੀ ਦੇ ਨਾਲ ਲੈ ਕੇ ਚੁੱਪ ਧਾਰ ਕਰਕੇ ਬੈਠ ਕੇ ਚਲੇ ਗਏ, ਤਾਂ ਕਿ ਕਿਸੇ ਸੁੰਦਰ ਸਥਾਨ ਤੇ ਬੈਠ ਕੇ ਇਹ ਸੁਖਾਵਤੀ ਵਾਰਤਾ ਆਸਾਨੀ ਨਾਲ ਕਹੀ ਜਾ ਸਕੇ ਔਰ ਸੁਣੀ ਜਾ ਸਕੇ। ਏਕ ਸਿਲਾ ਸੁੰਦਰ ਹੁਤੀ ਏਕ ਸਮਤਲ ਜਾਹੀ, ਆਸਨਹੀਨ ਅਸੀਨ ਹੈ ਮਾਤੈ ਕਰ ਪਾਹੀ। ਇੱਕ ਸੁੰਦਰ ਸਿਲਾ ਸੀ ਜਿਹੜੀ ਇੱਕ ਸਮਾਨ ਪੱਧਰੀ ਸੀ। ਆਪਣੇ ਮਾਤਾ ਜੀ ਨੂੰ ਪਾਸ ਬਿਠਾ ਕੇ ਬਿਨਾਂ ਆਸਣ ਹੀ ਬੈਠ ਗਏ ਤੇ ਕਹਿਣ ਲੱਗੇ, ਕਹਿਤ ਭਏ ਜਨਨੀ ਸੁਣੋ ਗਤ ਗੁਪਤ ਵਡੇਰੀ, ਦੇਵਤਾਨ ਕੀ ਬਾਤ ਕੋ ਕਿਨਹੀ ਨਾ ਭਲੇਰੀ। ਤਾਂ ਕਹਿਣ ਲੱਗੇ ਮਾਤਾ ਜੀ ਫਿਰ ਸੁਣੋ ਹੁਣ, ਕੋਲੇ ਬਿਠਾ ਕਰਕੇ ਕਹਿੰਦੇ ਆ, ਇਹ ਸਾਰੀ ਗਤੀ ਵੱਡੀ ਗੁਪਤ ਹੈ। ਦੇਵਤੇ ਦੀ ਜਿਹੜੀ ਗੱਲ ਹੈ ਨਾ, ਇਹ ਕਹਿਣੀ ਭਲੀ ਨਹੀਂ ਹੈ, ਪਰੰਤੂ ਤੁਹਾਨੂੰ ਮੈਂ ਦੱਸਦਾ। ਤੂੰ ਕਹਿਣ ਬਣਿਓ ਅਬੈ ਹਠ ਹੇਰ ਤੁਮਾਰਾ, ਦੇਵੀ ਭਈ ਪ੍ਰਤੱਛ ਜਿਮ ਵਰ ਦੀਨ ਉਦਾਰਾ। ਫਿਰ ਵੀ ਤੁਹਾਡੇ ਹਠ ਨੂੰ ਵੇਖ ਕਰਕੇ ਮੈਂ ਸਾਰਾ ਕੁਝ ਕਹਿ ਦਿੰਦਾ ਹਾਂ। ਦੇਵੀ ਪ੍ਰਗਟ ਹੋਈ ਸੀ, ਜਿਵੇਂ ਉਹ ਉੱਤਮ ਵਰ ਦੇ ਕੇ ਗਈ ਹੈ, ਉਹਦੇ ਬਾਰੇ ਬ੍ਰਾਹਮਣ ਵਰ ਕੇਸਵ ਮਿਲਿਓ ਹਮ ਬੂਝਨ ਕੀਨਾ, ਤੁਰਕਨ ਤੁਰਤ ਵਿਨਾਸ਼ ਹੋਏ ਕਹੀਐ ਸੁਰ ਸੋ ਪਰਵੀਨਾ। ਕਿ ਸ੍ਰੇਸ਼ਟ ਬ੍ਰਾਹਮਣ ਕੇਸਵ ਮਿਲਿਆ ਸੀ, ਅਸੀਂ ਉਹਨਾਂ ਨੂੰ ਪੁੱਛਣਾ ਕੀਤਾ ਤੇ ਜਿਵੇਂ ਤੁਰਕਾਂ ਦਾ ਤੁਰਕ ਵਿਨਾਸ਼ ਹੋਵੇਗਾ ਉਹ ਇਸ ਤਰ੍ਹਾਂ ਕਹੋ। ਨੈਨੋ ਪੁੱਤਰੀ ਸੇਵ ਸੇ ਤਿਨ ਵਿਦ ਬਤਲਾਈ, ਫਿਰ ਕਰ ਚਹੁ ਦਿਸ ਸੈਲ ਕੇ ਦੇਖਤ ਵਿਦ ਸਾਈ। ਤਾਂ ਕਹਿਣ ਲੱਗੇ ਉਸ ਨੇ ਨੈਨੋ ਗੁੱਜਰ ਦੀ ਪੁੱਤਰੀ ਦਾ ਸਿਮਰਨ ਕਰਨ ਦੀ ਵਿਧੀ ਦੱਸੀ। ਫਿਰ ਪਹਾੜਾਂ ਦੇ ਚਾਰੇ ਪਾਸੇ ਫਿਰ ਕੇ ਚੰਗੀ ਵਿਧੀ ਨਾਲ ਵੇਖਿਆ ਕਿ ਚੜ੍ਹ ਉੱਪਰ ਹੇਰੀ ਗੁਫਾ ਲੰਘ ਬੀਚ ਬਰੇ ਹੈ, ਨੰਦਾ ਤਿਥ ਗੁਰਵਾਰ ਪੁਖ ਤਹ ਬੈਠ ਥਿਰੇ ਹੈ। ਤਾਂ ਕਹਿਣ ਲੱਗੇ ਉਹਨੇ ਉੱਪਰ ਚੜ੍ਹ ਕੇ ਇੱਕ ਛੋਟੀ ਗੁਫਾ ਵੇਖੀ ਹੈ, ਉਸ ਦੇ ਵਿੱਚ ਵੜ ਗਏ ਨੇ। ਏਕਮ ਤਿਥੀ ਵੀਰਵਾਰ ਵਾਲੇ ਦਿਨ ਉੱਥੇ ਬੈਠ ਗਏ ਸੀ ਤੇ ਦੱਸਣਾ ਕੀਤਾ ਲੱਗੇ ਆਰਾਧਨ ਧਰਮ ਹਿਤ ਧਰ ਭਾਰ ਨਿਵਾਰੈ, ਪਾਂਚ ਪਹਿਰ ਕੋ ਪ੍ਰਥਮ ਹੀ ਕਰ ਹਵਨ ਵਿਚਾਰੈ। ਕਹਿੰਦੇ ਉਹਨੇ ਧਰਮ ਦੇ ਵਾਸਤੇ ਦੇਵੀ ਦੀ ਆਰਾਧਨਾ ਕਰਕੇ ਤਾਂ ਕਿ ਧਰਤੀ ਦੇ ਭਾਰ ਨੂੰ ਦੂਰ ਕੀਤਾ ਜਾ ਸਕੇ। ਪੰਜ ਪਹਿਰ ਦਾ ਹਵਨ ਕਰਕੇ ਉਹਨੇ ਪਹਿਲੀ ਹੀ ਵਿਚਾਰ ਕੀਤੀ ਕਿ ਫਿਰ ਪੁਨ ਦਰਾਵਦਸ ਹੀ ਜਮ ਕੋ ਕਰ ਹਵਨ ਵਿਸਾਲਾ। ਦੇਵੀ ਮੂਰਤ ਧਾਰਨ ਕਰ ਇਕ ਭੇ ਤਿਸ ਕਾਲਾ। ਕਹਿੰਦੇ ਫਿਰ ਬਾਰਾਂ ਪਹਿਰ ਵਿਸ਼ਾਲ ਹਵਨ ਲੱਗੇ। ਉਸ ਸਮੇਂ ਕੇਵਲ ਇੱਕ ਦੇਵੀ ਦਾ ਹੀ ਧਿਆਨ ਧਾਰਨ ਕੀਤਾ ਉਸਨੇ। ਚੌਪਈ ਲੱਗੇ ਰਹਿਣ ਦਿਨ ਅੰਤਰ ਭੂਲਾ, ਦੇਵ ਕਾਮ ਸਭ ਅੰਗਨ ਝੂਲਾ। ਤੇ ਕਹਿਣ ਲੱਗੇ ਦਿਨ ਰਾਤ ਫਿਰ ਕਹਿੰਦੇ ਪੂਜਾ ਵਿੱਚ ਲੱਗਿਆ ਰਿਹਾ, ਦਿਨ ਰਾਤ ਦਾ ਫਿਕਰ ਵੀ ਭੁਲਾ ਦਿੱਤਾ ਤੇ ਦੇਵੀ ਦੀ ਆਰਾਧਨਾ ਪੂਰੀ, ਕੰਮ ਸਾਰੇ ਅੱਗਾਂ ਵਿੱਚ ਸਮਾ ਗਏ। ਤੇ ਉਣ ਉਣ ਮੁਣ ਮੁਣ ਗੁਣ ਗੁਣ ਰੁਣ ਝੁਣ ਕੋੜਸ ਅੰਕ ਜਾਪ ਕਰ ਧੁਣ ਧੁਣ। ਕਹਿੰਦਾ ਉਹਨੇ ਫਿਰ ਉਣ ਉਣ ਮੁਣ ਮੁਣ ਗੁਣ ਗੁਣ ਰੁਣ ਰੁਣ ਸੋਲਾਂ ਅੱਖਰਾਂ ਦਾ ਜੋ ਜਾਪ ਸੀਗਾ ਉਹਨੇ ਉਚਾਰਨ ਕੀਤਾ। ਕੇਸੋਂ ਦਾਸ ਕਿਹੋ ਹਿਤ ਦੇਵੀ ਭੇਟ ਰਾਖੀਐ ਤਿਸ ਛਿਨ ਦੇਵੀ। ਤਾਂ ਕਹਿਣ ਕੇਸੋ ਦਾਸ ਕਹਿਣ ਲੱਗਾ ਕਿ ਦੇਵੀ ਪ੍ਰਗਟ ਕਰਨ ਵਾਸਤੇ ਦੱਸਿਆ ਕਿ ਦੇਵੀ ਦੀ ਭੇਟਾ ਵਾਸਤੇ ਕੁਝ ਸਮੱਗਰੀ ਚਾਹੀਦੀ ਹੈ। ਹਮ ਬੋਲੇ ਤੁਮ ਓਟ ਤੁਮਾਰੇ, ਵਿਪਰ ਸਾਰ ਸੁਤ ਛਤਰ ਭਾਰੇ। ਤਾਂ ਅਸੀਂ ਉਹਨੂੰ ਕਿਹਾ ਅਸੀਂ ਤੁਹਾਡਾ ਸਾਡਾ ਆਸਰਾ ਹੈ, ਪਰ ਖੱਤਰੀਆਂ ਦੇ ਸਾਸੁਰ ਬ੍ਰਾਹਮਣ ਹੀ ਭਾਰੀ ਆਸਰਾ ਨੇ। ਇਹ ਜੋ ਤੁਸੀਂ ਕਰ ਰਹੇ ਹੋ ਕੀ ਠੀਕ ਹੈ? ਸਦਾ ਸਹਾਇਕ ਹੋਵਨ ਰਹੇ, ਸੁਣ ਕਰ ਦਿਜ ਹਿਤ ਧਰ ਪੁਨ ਕਹੇ। ਤੁਸੀਂ ਸਦਾ ਸਹਾਇਤਾ ਸਹਾਇਕ ਹੁੰਦੇ ਰਹੇ ਹੋ। ਇਹ ਸੁਣ ਕੇ ਬ੍ਰਾਹਮਣ ਨੇ ਕਿਹਾ ਹਿਤ ਧਾਰ ਕੇ ਫਿਰ ਕਿਹਾ, ਵੀਰ ਗੁਰੂ ਹਮ ਧੰਨ ਉਦਾਰਾ, ਦੇਵ ਰਾਧਨ ਉਤਮ ਧਾਰਾ। ਤੁਸੀਂ ਸੂਰਵੀਰ ਗੁਰੀ ਧੰਨ ਹੋ, ਜਿਨ੍ਹਾਂ ਨੇ ਦੇਵੀ ਦਾ ਆਰਾਧਨ ਕਰਕੇ ਉੱਤਮ ਧਾਰਨਾ ਕੀਤੀ ਹੈ ਤੇ ਲੋਕ ਕਲਿਆਣ ਨੂੰ ਕੀਤਾ ਹੈ। ਕਹਿਣਾ ਮੂਰਤ ਮਾਰੇ ਹੇਤ, ਰਹਿਣ ਦਿਨ ਨਿਤ ਪੜੋ ਸੁਚੇਤ। ਤਨ ਕਰ ਸੁਧ ਬ੍ਰਹਮਚਰ ਰਹਿਣਾ, ਮੋਨ ਹੋਇਓ ਅਨ ਸੁਨ ਅਨ ਕਹਿਣਾ। ਮੈਂ ਤੁਹਾਡੇ ਹਿੱਤ ਵਾਸਤੇ ਕਹਿੰਦਾ ਹਾਂ, ਦਿਨ ਰਾਤ ਸੁਚੇਤ ਰਹੋ, ਮੰਤਰ ਪੜੋ, ਤਨ ਨੂੰ ਸ਼ੁੱਧ ਕਰਕੇ ਬ੍ਰਹਮਚਾਰੀ ਰਹੋ, ਮੌਨ ਧਾਰਨ ਕਰਕੇ ਨਾ ਸੁਣਨਾ ਕੁਝ ਤੇ ਨਾ ਕੁਝ ਕਹਿਣਾ।
ਉਹ ਨੰਬਰ ਲੈ ਲਿਓ, ਥੱਲੇ ਤੋਂ ਤੁਝੇ ਬੁਲਾਇਆ।
ਜਿਮ ਬਿਦ ਦੇਵੀ ਰੁਚ ਉਪਜਾਈ, ਗੁਰੂ ਕਿਰਪਾ ਨਿਤ ਭਈ ਸਵਾਈ। ਤਾਂ ਕਹਿਣ ਲੱਗੇ ਜਿਸ ਪ੍ਰਕਾਰ ਦੇਵੀ ਵਾਸਤੇ ਰੁਚੀ ਪ੍ਰਗਟ ਹੋਈ, ਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਨਿਤ ਵੱਧਦੀ ਜਾ ਰਹੀ ਹੈ। ਅਰਪੀ ਦੇ ਗੇਹ ਕੀ ਬਾਤ, ਅਲਪ ਆਹਾਰ ਤ੍ਰਿਗ ਤਿਲ ਖਾਤ।
ਸਰੀਰ ਤੇ ਘਰ ਦੀ ਗੱਲ ਦੇਵੀ ਨੂੰ ਅਰਪਣ ਕੀਤੀ। ਬਹੁਤ ਥੋੜ੍ਹਾ ਭੋਜਨ, ਘਿਓ ਆਦਿਕ ਤਿਲ ਜੋ ਖਾਧੇ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਪਾਂਚ ਮਾਸ ਤੇ ਆਖ ਉਗਾਰੇ, ਸੁਪਨ ਸੁਨਾਏ ਅਹੂੰ ਇੱਕ ਬਾਰੇ। ਪੰਜ ਮਹੀਨਿਆਂ ਬਾਅਦ ਜਦ ਅੱਖ ਖੁੱਲ੍ਹੀ ਤਾਂ ਸੁਪਨੇ ਵਿੱਚ ਮੈਨੂੰ ਸੁਣਾਇਆ ਕਿ ਮੈਂ ਇੱਕ ਵਾਰ ਆਵਾਂਗੀ। ਸਭੀ ਵਾਰਤਾਤ ਭਲੇ ਕਹਿ ਭਇਓ, ਜਗਤਰ ਸੁਪਨ ਏਕ ਸਮ ਭਇਓ। ਕਹਿੰਦੇ ਮੈਂ ਇੱਕ ਵਾਰ ਆਵਾਂਗੀ, ਸਾਰੀ ਵਰਤਾਂਤ ਇੱਕ ਵਾਰ ਭਲੀ ਪ੍ਰਕਾਰ ਕਹਿ ਦਿੱਤਾ ਕਿ ਜਾਗਦੇ ਸੁੱਤੇ ਇੱਕ ਸਮਾਨ ਹੋ ਗਏ। ਤੇ ਇਸ ਤਰ੍ਹਾਂ ਮਹਾਰਾਜ ਜੋ ਦੇਵੀ ਦਾ, ਕਿਉਂਕਿ ਉਸੇ ਨੇ ਆ ਕੇ ਜੋ ਮਹਾਰਾਜ ਚੰਡੀ ਦਾ ਪ੍ਰਗਟ ਕੀਤਾ, ਜੋ ਆਪਾਂ ਚੰਡੀ ਦਾ ਵਾ ਪਾਠ ਕਰਦੇ ਹਾਂ, ਉਹ ਜੋ ਵਾਰਤਾ ਵਰਤਾਂਤ ਹੋਇਆ ਉਹ ਸਾਰਾ ਲਿਖਿਆ ਜਾਣਾ। ਕਿਉਂਕਿ ਜਦੋਂ ਧਰਤੀ 'ਤੇ ਆ ਕੇ ਉਹਨਾਂ ਨੇ ਜਨਮ ਲੈਣਾ ਹੈ ਤਾਂ ਫਿਰ ਉਹਨਾਂ ਨੇ ਸ਼ਰਨ ਲੈਣੀ ਹੈ ਕਲਗੀਧਰ ਪਾਤਸ਼ਾਹ ਦੀ ਦੁਸ਼ਟਦਮਨ ਸਰੂਪ ਦੇ ਵਿੱਚ। ਅਤੇ ਮਹਾਰਾਜ ਕਹਿੰਦੇ ਜਦੋਂ ਦੁਸ਼ਟਦਮਨ ਸਰੂਪ ਦੇ ਵਿੱਚ ਸ਼ਰਨ ਲਈ ਸੀਗੀ, ਉਦੋਂ ਉਹਨਾਂ ਨੇ ਵਾਅਦਾ ਕੀਤਾ ਸੀ, ਮਹਾਰਾਜ ਜਦੋਂ ਵੀ ਸਾਡੀ ਕਿਤੇ ਲੋੜ ਪਵੇ ਸਾਨੂੰ ਦੱਸਿਓ, ਕਿਉਂਕਿ ਉਹਨੇ ਸ਼ਰਨ ਲੈ ਕੇ ਪਹਾੜਾਂ 'ਚ ਵਾਸਾ ਕੀਤਾ ਕਿ ਸਾਨੂੰ ਮਨੁੱਖ ਧਰਤੀ 'ਤੇ ਤੰਗ ਕਰਦੇ ਸੀ, ਜਾਈਏ ਤਾਂ ਜਾਈਏ ਕਿੱਧਰ। ਤਾਂ ਪਿਤਾ ਜੀ ਨੇ ਜੋ ਹੇਮਕੁੰਟ ਦੀ ਧਰਤੀ ਕਿਹਾ ਵੀ ਇੱਥੇ ਪਰਬਤਾਂ 'ਚ ਵਾਸਾ ਕਰ ਲਓ, ਤੁਹਾਨੂੰ ਇੱਥੇ ਸ਼ਰਨ ਹੈ, ਮਨੁੱਖ ਇੱਥੇ ਆ ਨਹੀਂ ਸਕਦਾ ਛੇਤੀ, ਤਾਂ ਜੋ ਦਰਸ਼ਨ ਦਾ ਬੁਲਾਖੇ ਹੋਊਗਾ ਉਹੀ ਆਵੇਗਾ, ਹਰ ਵੇਲੇ ਇੱਥੇ ਰਹਿਣਾ ਸੰਭਵ ਨਹੀਂ ਹੈ। ਇਸ ਕਰਕੇ ਤੁਸੀਂ ਇੱਥੇ ਬਰਫੀਲੇ ਪਰਬਤਾਂ 'ਚ ਬੈਠ ਕੇ ਉਸ ਨਿਰੰਕਾਰ ਅਕਾਲ ਪੁਰਖ ਦੀ ਬੰਦਗੀ ਨੂੰ ਕਮਾਓ। ਤਾਂ ਇਸ ਤਰ੍ਹਾਂ ਉਹਨੇ ਕੰਨ ਕੀਤਾ, ਆਭਾਰ ਕੀਤਾ ਸਤਿਗੁਰਾਂ ਦੇ ਉੱਤੇ, ਮਹਾਰਾਜ ਸਾਡੀ ਕਿਤੇ ਲੋੜ ਪਵੇ ਸਾਨੂੰ ਯਾਦ ਕਰਿਓ, ਤਾਂ ਮੈਂ ਤੁਹਾਡੀ ਸਹਾਇਤਾ ਵਾਸਤੇ ਪਹੁੰਚਾਂਗੀ। ਅਤੇ ਆਪਾਂ ਨੂੰ ਪਤਾ ਫਿਰ ਜਦੋਂ ਜੰਗ ਯੁੱਧ ਹੋਏ, ਮਹਾਰਾਜ ਨੇ ਫਿਰ ਉਸ ਵੇਲੇ ਯਾਦ ਕੀਤਾ, ਲੱਖਾਂ ਸਿੱਖਾਂ ਦੇ ਮੁਗਲਾਂ ਦਾ ਹਮਲਾ ਹੋਇਆ ਅਤੇ ਮਹਾਰਾਜ ਨੇ ਫਿਰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਹੁਣ ਕੀ ਕੀਤਾ ਜਾਵੇ, ਤਾਂ ਇਲਮ ਵਰਤ ਰਹੇ ਆ, ਸ਼ਾਸਤਰ ਤੋਂ ਇਲਮ ਵਰਤ ਰਹੇ ਨੇ, ਤਾਂ ਆਪਣੇ ਕੋਲੇ ਕੀ ਹੈ। ਤਾਂ ਮਹਾਰਾਜ ਨੇ ਫਿਰ ਦੇਵੀ ਤੋਂ ਯਾਦ ਕੀਤਾ, ਚੰਡੀ ਨੂੰ ਪ੍ਰਗਟ ਕਰਕੇ ਫਿਰ ਕਹਿੰਦੇ ਇੱਕ ਇੱਕ ਸਿੱਖ ਦਸਾਂ ਦਸਾਂ 'ਤੇ ਭਾਰੀ ਹੋਇਆ। ਇਸ ਤਰ੍ਹਾਂ ਉਹਨੇ ਆਪਣਾ ਬਲ ਦੇ ਕਰਕੇ ਆਪਣੇ ਵਾਅਦੇ ਨੂੰ ਪੂਰਾ ਕੀਤਾ। ਤਾਂ ਉਹ ਪਾਵਨ ਵਿਚਾਰ ਮਹਾਰਾਜ ਸਤਿਗੁਰੂ ਪਿਤਾ ਜੀ ਮਾਤਾ ਗੁਜਰੀ ਜੀ ਨੂੰ ਦੱਸਣਾ ਕਰ ਰਹੇ ਨੇ। ਜੋ ਅਗਲੇ ਵਿਚਾਰ ਨੇ ਉਹ ਕੱਲ੍ਹ ਦੇ ਦੀਵਾਨਾਂ ਅੰਦਰ ਕੀ ਵਿਚਾਰਾਂ ਅੱਗੇ ਹੋ ਰਹੀਆਂ ਨੇ, ਕੀ ਦੱਸਣਾ ਕਰ ਰਹੇ ਨੇ, ਕੀ ਮਾਤਾ ਜੀ ਅੱਗੇ ਸਵਾਲ ਕਰਦੇ ਨੇ, ਉਹ ਕੱਲ੍ਹ ਦੇ ਦੀਵਾਨਾਂ ਵਿੱਚ ਸੁਣਾਂਗੇ। ਉਹ ਆਪ ਸੰਗਤ ਦਾ ਸੁਣਿਆ ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵੰਝ ਰਹੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।